ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਵਿਖਾਵਾਂਗੇ, ਤਿੰਨੇ ਤੋਕੜਾਂ ਗੱਭਣਾਂ ਵਾ। ਤੇ ਆਪਾਂ ਪਹੁੰਚੇ ਹਾਂ ਬਾਈ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਵਧੀਆ ਮਹਾਰਾਜ।
ਵਧੀਆ ਚਾਹੀਦਾ। ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9116965751।
ਠੀਕ ਹੈ ਜੀ।
ਹਾਂਜੀ।
ਤੇ ਸਾਰੇ ਕੇ ਤੋਕੜਾਂ ਗੱਭਣਾਂ ਲੈਂਦੀਆਂ ਅੱਜ?
ਹਾਂਜੀ, ਸਾਰੀਆਂ ਤੋਕੜਾਂ ਆ ਛੱਡ ਕੇ, ਮਤਲਬ ਇਹ ਵੀ ਚੈੱਕ ਪਾਸ ਨਹੀਂ ਹੋਈ, 1.75 ਮਹੀਨੇ ਦੀ ਹੈਗੀ ਆ।
ਅੱਛਾ ਜੀ।
ਚੈੱਕ ਪਾਸ ਨਹੀਂ ਕਰਾਈ, ਡਾਕਟਰ ਐਤਵਾਰ ਨਾ ਵਾਂਢੇ ਗਿਆ ਜੀ। ਨਹੀਂ ਤਾਂ ਆਪਾਂ ਕਰਾ ਦੇਣੀ ਸੀ।
ਠੀਕ ਹੈ, ਠੀਕ ਹੈ ਜੀ।
ਚਲੋ ਆਪਾਂ ਹੁਣ ਮੈਂ ਕਿਹਾ ਪਾ, ਤੁਸੀਂ ਵੀ ਆ ਗਏ, ਫਿਰ ਮੈਂ ਪਾ ਦਈਏ ਵੀਡੀਓ। ਚਲੋ ਆਹ ਤੋਕੜਾਂ ਕੱਢਣਾ ਆਪਣੇ ਕੋਲ।
ਹਾਂਜੀ ਹਾਂਜੀ, ਚਲੋ ਅੱਗੇ ਕਿਸਮਤ ਫਿਰ ਹਨਾ ਅੱਗੇ। ਠੀਕ ਹੈ, ਠੀਕ ਹੈ। ਚੈੱਕ ਪਾਸ।
ਹਾਂਜੀ, ਚੈੱਕ ਪਾਸ ਭਾਈ 6-6 ਮਹੀਨੇ ਦੀਆਂ।
ਠੀਕ ਹੈ, ਠੀਕ ਹੈ। ਤੇ ਇੱਥੋਂ ਕਰ ਲਈਏ ਸ਼ੁਰੂਆਤ।
ਹਾਂਜੀ, ਇਹ ਤੋਂ ਕਰ ਲਓ।
ਨੰਬਰ ਬੋਲਤਾ।
ਦੱਸਿਓ ਬਾਈ ਆ ਫਿਰ।
ਜੇ ਕੋ ਦੁੱਧ ਭਾਈ 5.5 6 ਕਿਲੋ ਦੁੱਧ ਜੇ, 5.5 ਹੋਊਗਾ ਪਰ ਲੀਟਰ, 6 ਵੀ ਨਹੀਂ ਕਹਿੰਦੇ, 5.5 ਹੀ।
ਅੱਛਾ ਜੀ।
ਹਾਂ, ਆ ਥਾਂ ਸੇ ਮਾੜਾ ਜਿਹਾ ਲੰਮਾ ਸੀ, ਡੋਕਾ ਰਹਿ ਗਿਆ ਸੇ ਥਾਂ 'ਚ ਮਾੜਾ ਜਿਹਾ।
ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਲਓ ਬਾਈ ਜੀ, ਪਿਓਰ ਨੀਲੀ ਰਾਵੀ ਦੀ ਆ ਗਈ ਤੇ ਟੇਢਾ ਕੱਟਿਆ ਤੇ ਕਰੋ ਚੈੱਕ ਲਾਗੇ ਤੋਂ ਫੇਸ ਕੁਆਲਿਟੀ। ਤੇ ਬਾਈ ਇਹ ਕਿੰਨਵਾਂ ਸੂਆ ਸੂਈ ਆ ਤੇ ਗਾਂ?
ਪਹਿਲਾ ਹੀ ਸੂਆ ਭਾਈ, ਸਾਂਭੀ ਨਹੀਂ ਕਿਸੇ ਨੇ, ਸੇਵਾ ਖਣੋਈ।
ਅੱਛਾ ਜੀ, ਠੀਕ ਹੈ, ਠੀਕ।
ਇੱਧਰ ਵੇਖੋ ਸਹੀ ਲਾਗੇ ਦੋਦੇ ਰੰਗ ਦੇ ਪੱਠੇ ਵੇਲੋ ਤੇ ਇਹਦੇ ਖੁਰਲੀ ਵੇਲੋ ਪੱਠੇ।
ਅੱਛਾ ਜੀ,
ਹੂੰ।
ਚਾਰੂ ਬੜੀ ਆ। ਆ ਵੇਲੋ ਕਿਦਾਂ ਖੁਰਲੀ ਚੱਟ ਗਈ ਜੇ।
ਠੀਕ ਹੈ, ਠੀਕ ਹੈ ਜੀ। ਲੋ ਜੀ, ਸੂਆ ਬਾਈ ਕਹਿੰਦਾ ਕਿ ਪਹਿਲਾ ਸੂਈ ਆ ਤੇ ਸਾਂਭ ਸੁੰਭ ਕੇ ਵੀਰ ਭਰਾ ਨੇ ਉਹੋ ਜਿਹੀ ਕੀਤੀ ਆ ਤੇ ਦੂਜੇ ਨੂੰ ਗੱਭਣ ਆ, ਬਾਕੀ ਚੈੱਕ ਪਾਸ ਨਹੀਂ ਆ ਜੇ।
ਹਾਂਜੀ, ਚੈੱਕ ਪਾਸ ਨਹੀਂ ਭਾਈ, ਆਪਾਂ ਗਲਤ ਨਹੀਂ ਕੰਮ ਕਰਦੇ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਲਓ ਬਾਈ ਜੀ, ਕਰੋ ਚੈੱਕ। ਐਨ ਪਤਲੇ ਚੰਮ ਵਾਲੀ ਆ ਗਈ ਆ ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲਾਊਗਾ ਤੇ ਚਲੋ ਚੈੱਕ ਤੇ ਚੰਗੇ।
ਥਾਂ 'ਚ ਭਾਈ ਉਹਦਾ ਮਾੜੇ ਲੰਮਾ ਰਹੀ, ਦੁੱਧ ਬਰਾਬਰ ਜੇ।
ਅੱਛਾ ਜੀ,
ਕੋਈ ਨਹੀਂ।
ਹਾਂ,
ਠੀਕ ਹੈ, ਠੀਕ ਹੈ ਜੀ। ਲਓ ਜੀ ਭਾਈ, ਕਰੋ ਜੀ ਚੈੱਕ।
ਵਾਹਿਗੁਰੂ।
ਹੁਣੇ ਭਾਈ ਚੰਗੇ ਸੇਵਾ ਥਾਂ ਚੱਲ ਗਈ ਨਾ, ਦੁੱਧ ਨੇ 7-8 ਕਿਲੋ ਰਮਾਨ ਨਾ ਕਰਨਾ ਬੜਾ ਵਧੀਆ।
ਹਾਂਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ,
ਵੰਡ ਵੰਡ ਹਰਿਆ ਹਰਿਆ ਨੂੰ ਪੱਠੇ ਪੁੱਠੇ ਚੰਗੇ ਪੈ ਗਏ, ਵੰਡ ਵੰਡ ਪੈ ਗਿਆ ਤੈਨੂੰ ਪਤਾ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ?
ਹਾਂ ਹਾਂ, ਇਧਰ ਵੇਖੋ,
ਲਓ ਜੀ, ਕਰੋ ਚੈੱਕ ਤੇ ਸਫਾਈ ਸਫਾਈਆਂ ਚੱਡੇ ਤੇ ਹੈਗੀਆਂ ਵਾ।
ਬਾਕੀ ਪੋਲੀ ਆ ਵੇਖੋ ਥਾਂ 'ਚ ਨਾ ਡੋਕਾ ਜਿਹਾ ਮੜਿਆ ਉਹਦਾ ਸੀਸ ਵਾਲਿਆ ਡੋਕਾ ਜਿਹਾ ਰਹਿ ਗਿਆ ਥਾਂ 'ਚ ਮੜਿਆ।
ਹੂੰ।
ਅੱਛਾ ਜੀ।
ਆਹ ਥਾਂ 'ਚ ਥੋੜਾ ਬਹੁਤ।
ਨਾ ਪੁੱਤ ਓਏ, ਡਰਦੀ।
ਕੀ ਮੁੱਲ ਬਾਈ ਕਰਨਾ ਦਾ ਫਿਰ?
ਇਹ ਵੀਰ ਜੀ ਦੇ 40,000 ਦੀ, ਹਾਂ ਨਾ ਹੀ।
40 ਦੀ ਕਰਦੀ ਹੈ ਕਿ ਮਾਨਤਾ ਤੇ ਜਾਂ?
ਹਾਂ, ਹਜ਼ਾਰ ਇੱਕ ਛੱਡ ਦਾਂਗੇ ਭਾਈ, 39,000 ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 39,000 ਦੀ ਤੇ ਬਿਲਕੁਲ ਹੀ ਜਿਹੜਾ ਝੋਟੀ ਦੇ ਹਿਸਾਬ ਨਾਲ ਜਾਇਜ਼ ਮੁੱਲ ਪਾਤਾ ਬਾਈ ਨੇ।
ਹਾਂ, ਚੈੱਕ ਮੇਰਾ ਵੀਰ ਕੋ ਕਰਾ ਲੇ।
ਅੱਛਾ ਜੀ।
ਹਾਂ, ਅਸੀਂ ਨੀ ਜੇ ਕਰਾਈ, ਐਤਵਾਰ ਕੱਲ੍ਹ ਦਾ ਸ਼ਨੀਵਾਰ ਡਾਕਟਰ ਗਿਆ ਵਾਂਡੇ, ਤੁਹਾਨੂੰ ਐਤਵਾਰ ਛੁੱਟੀ ਹੁੰਦੀ ਇਹਨਾਂ ਨੂੰ।
ਠੀਕ ਹੈ, ਠੀਕ ਹੈ ਜੀ।
ਹੁਣ ਕੱਲ੍ਹ ਹੀ ਉਹਨੇ ਆਉਣਾ, ਵੇਖੋ ਕਿੰਨੇ ਵਜੇ ਆਉਂਦਾ ਵਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਜਾਇਜ਼ ਆ।
ਹਾਂਜੀ ਹਾਂਜੀ,
ਹੂੰ।
ਤੇ ਆਜੋ ਬਾਈ ਫਿਰ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਨਾਂ ਬਾਰੇ।
ਇਹ ਵੀਰ ਜੀ 6.5 ਮਹੀਨੇ ਦੀ ਗੱਭਣ, ਵੇਖ ਲਓ ਮਈ, ਵੇਖ ਲਓ ਕਿੰਨੀ ਤਗੜੀ, ਵੇਖੋ ਸਹੀ।
ਲਓ ਬਾਈ, ਚੰਗੇ ਤਗੜੇ ਕੱਦ ਕਾਠ ਵਾਲੀ, ਇਹ ਵੀ ਨੀਲੀ ਦਾ ਥੋੜਾ ਜਿਹਾ ਪੱਖ ਰੱਖਦੀ ਆ।
ਹਾਂ,
ਇਹ ਬਾਈ ਕਿੰਨਵੇਂ ਸੂਬੇ ਲਈ ਗਾਂ ਗੱਭਣ ਆ?
ਇਹ ਭਾਈ ਦੂਜਾ ਸੂਆ ਗਾਂ ਗੱਭਣ ਜੀ, 6.5 ਮਹੀਨੇ ਚੈੱਕ ਪਾਸ, ਆਪਣੇ ਡਾਕਟਰ ਕਰਾਵੇ, ਆਪਣੀ 4 ਦਿਨਾਂ ਦਾ ਗਾਰੰਟੀ ਫੁੱਲ।
ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਦੁੱਧ ਬਾਈ, ਦੁੱਧ ਕਿੰਨਾ ਗਿਆ?
ਚਵਾ ਇੱਕ ਨੰਬਰ ਦਾ, ਅੱਠੀ ਬੜੀ ਮਿਲਦੀ ਸਵੇਰ ਦੇ ਟਾਈਮ ਭਾਈ। ਇਹ ਦੁੱਧ ਤੁਸੀਂ 3 3.5 ਲਓ, ਹੁਣ ਹਿਸਾਬ ਨਾਲ ਛੱਡਣ ਵਾਲੀ ਭਾਈ, ਹਿਸਾਬ ਨਾਲ ਦੁੱਧ ਫਿਰ ਚੋਈ ਜਾਣ ਦੇ ਤੇ 3.5 ਕਿਲੋ ਦੁੱਧ ਹੈਗਾ ਹਜੇ, ਮਹੀਨਾ ਡੇਢ ਮਹੀਨੇ ਦੁੱਧ ਦੇ ਹੀ ਜਾਣਾ ਇਹਨੇ।
ਠੀਕ ਹੈ, ਠੀਕ ਹੈ। ਅੱਛਾ ਠੀਕ ਹੈ, ਤੇ ਖੋਲ ਦਿਓ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹਾਂ
ਲਓ ਬਾਈ ਜੀ, ਤਗੜੇ ਕੱਦ ਕਾਠ ਵਾਲੀ ਆ ਝੋਟੀ, ਦੂਜਾ ਸੂਆ। ਤੇ ਬਾਈ ਸੱਜਰ ਨੇ ਕਿੰਨਾ ਕੁ ਭਰਿਆ ਫਿਰ?
ਸੱਜਰ ਨੇ ਭਾਈ ਐਵੇਂ ਐਵੇਂ ਕਹੀਏ ਕਿ ਹਰ ਵੀਰ ਭਰਾ ਸਿਆਣੇ, ਤੁਸੀਂ ਵੀ ਸਿਆਣੇ ਜੇ, ਅਸੀਂ ਕਹੀਏ 16 17 ਦਾ ਦੁੱਧ 13 ਕਿਲੋ ਭਰਿਆ ਪਿਛਲੇ ਸੂਏ।
ਹਾਂਜੀ, 13।
ਹਾਂ
ਠੀਕ ਹੈ, ਠੀਕ ਹੈ। ਲਓ ਜੀ, 13 ਲੀਟਰ ਜਿਹੜਾ ਦੁੱਧ ਭਰਿਆ ਝੋਟੀ ਨੇ ਤੇ ਕੱਦ ਕਾਠ ਜਿਹੜਾ ਚੰਗਾ ਵਾ।
ਵੇਲੋ ਬੇਲ ਬਲੂ ਕਿੱਡੀ ਲੰਮੀ ਜੇ
ਤੇ ਇਸ ਟਾਈਮ ਬਾਈ ਕਹਿੰਦਾ ਕਿ 8 ਪੈਰੀ ਮਿਲਦੀ ਆ ਤੇ 6 ਮਹੀਨੇ ਦੀ 6.5 ਦੀ ਪੂਰੀ ਚੈੱਕ ਪਾਸ ਆ। ਇਹ ਵੀ ਨੀਲੀ ਦਾ ਥੋੜਾ ਜਿਹਾ ਰੱਖਦੀ ਆ ਪੱਖ, ਬਾਕੀ ਲਾਗੇ ਤੋਂ ਦਾ ਸਾਈਜ਼ ਨਹੀਂ ਠੀਕ ਆ, ਕੱਦ ਕਾਠ ਵੀ ਚੰਗਾ ਵਾ।
ਭਾਜੀ, ਪਰ ਪਲੀ ਵੇਲੋ ਕਿੱਡੀ ਜੇ, ਵੇਖੋ ਸਹੀ, ਵੇਖੋ ਪੂਰੀ ਜੰਮੀ ਪਲੀ ਭਾਈ। ਮੇਰੀ ਮਹੀਂ ਚਵਾ ਮਹੀਂ ਦਾ ਗਲਤ ਹੋਵੇ ਕੱਢ ਕੇ ਕਰਦੇ ਨੇ, ਚੋਣ ਮੋਗੇ ਕੀ ਮੋਟੀ ਧਾਰ ਦਾ ਹੋਵੇ ਜੇ ਭੂਰ ਛੱਟਾ ਥਣ ਘਾਟ ਵੇਖੋ ਛੱਡੀ ਕਿੱਥੇ ਵੇਖੋ।
ਠੀਕ ਹੈ, ਠੀਕ ਹੈ। ਲੋ ਬਾਈ ਜੀ, ਕਰੋ ਤੇ ਨੋਕ ਵਾਲਾ ਥਣ ਲੱਗਾ, ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਪੋਲੀ ਹੁੰਦੀ ਆ।
ਹਾਂ ਅੱਖਾਂ ਬਿੱਲੀਆਂ ਦੋਵੇਂ।
ਠੀਕ ਹੈ, ਠੀਕ ਹੈ ਜੀ। ਲੋ ਬਾਈ ਜੀ, ਮਲਕੀ ਆ ਖਾ ਗਈ ਤੇ ਬਾਈ ਇਹਦਾ ਮੁੱਲ ਫਿਰ?
ਹਾਂਜੀ ਮੁੱਲ ਦੇ ਵਿੱਚ ਜੇ ਤਿਆਰ ਹੋਵੇ, ਹੁਣ ਜਿੱਦਾਂ ਗਰਮੀ ਕੋਈ ਜਿੰਨਾ ਮਰਜ਼ੀ ਪਾ ਲਈਓ, ਹੁਣ ਆਪਾਂ ਦੇ ਦਾਂਗੇ 66,000 ਦੀ। ਹਾਂ ਨਹੀਂ ਹਾਂ
66 ਦੀ। ਠੀਕ ਹੈ ਜੀ। ਤੇ ਕਰਨਾ ਮਾਨਤਾ ਜੀ
ਬਾਕੀ ਤੁਸੀਂ ਮਾਤਰਾ ਭਾਈ ਕਰਾਓ।
ਨਹੀਂ, ਦੱਸ ਦੋ ਆਪ ਹੀ ਆਣਾ ਹੀ।
65,000 ਦੀ ਭਾਜੀ ਹਾਂ ਨਾ ਝੋਟੀ ਏ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 65,000 ਦੀ।
ਵੇਲੋ ਥਾਪੀ ਪੂਰੀ ਵੱਜਦੀ ਏ।
ਹੂੰ।
ਥਾਪੀਆਂ ਥੂਪੀਆਂ ਵੱਜਦੀਆਂ ਐਨ ਪੂਰੀਆਂ, ਇਸ ਤਰ੍ਹਾਂ ਭਲਵਾਨ।
ਹਾਂ ਥਾਪੀ ਭਾਈ ਸਰੀਰ ਹੋਵੇ ਤੇ ਫੇਰ ਹੀ ਵੱਜਦੀ ਏ ਤੇ।
ਸਹੀ ਗੱਲ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂ
ਜਿਸ ਤਰ੍ਹਾਂ ਮੱਲ ਖਾੜੇ 'ਚ ਨਹੀਂ ਮਾਰਦਾ ਥਾਪੀਆਂ ਪੱਟਾਂ ਦੇ, ਇੰਜ
ਹਾਂ
ਹੂੰ।
ਵੱਜਦੀਆਂ ਥਾਪੀਆਂ।
ਹਾਂਜੀ
ਤੇ 65,000 ਬਾਈ ਨੇ ਮੁੱਲ ਕੀਤਾ, ਬਿਲਕੁਲ ਹੀ ਝੋਟੀ ਦੇ ਹਿਸਾਬ ਨਾਲ ਜਾਇਜ਼ ਆ।
ਹਾਂਜੀ।
ਤੇ ਆ ਜਾਓ ਬਾਈ ਤੀਜੇ ਨੰਬਰ ਤੇ। ਬਾਈ ਦੱਸਿਓ ਇਹਦੇ ਬਾਰੇ।
ਇਹ ਵੀ ਵੀਰ ਜੀ ਸ਼ਹਿਰੋਂ ਆਈ ਡੇਅਰੀ ਚੋਂ ਮੱਝ, ਚੰਗੀ ਵਧੀਆ ਮੱਝ, ਥਣ ਵੇਖੋ, ਪੈਪ ਪੂਪ ਦੁੱਧ ਵਾਲੀ ਵੇਖੋ ਨਹੀਂ
ਅੱਛਾ ਜੀ। ਲਓ ਬਾਈ, ਮਿਲਕ ਵੈਨ ਤੇ ਕਰੋ ਚੈੱਕ, ਪੈਪਾਂ ਲਾਈਆਂ ਵਾ ਕਰ ਕਰਕੇ।
ਦੋ ਬਣੀ ਵੇਖੋ ਮਾਰੋ ਵੇਖੋ।
ਇਹ ਬਾਈ ਕਿੰਨੇ ਚਿਰ ਦੀ ਗੱਭਣ ਹੈ?
ਇਹ ਭਾਈ 6.5 ਦੀ ਗੱਭਣੇ ਵੀ ਚੈੱਕ ਦੋਵੇਂ ਵਾਰੀਆਂ ਚੈੱਕ ਪਾਸ ਹੋਈ, ਆਪਣੇ ਘਰ ਹੀ ਜਾ ਕੇ ਕਰਾਵੇ ਕੋਈ।
ਅੱਛਾ ਜੀ, 6.5 ਮਹੀਨੇ ਦੀ ਚੈੱਕ ਪਾਸ।
ਇੱਧਰ ਮਾਰੋ ਵੇਖੋ।
ਤੇ ਦੁੱਧ ਬਾਈ ਇਹਦੇ ਕੋਲ?
ਹਾਂ ਦੇਖੋ 6 ਕਿਲੋ ਦੁੱਧ ਹੋਊਗਾ, ਪਰ ਆਪਾਂ 6 ਕਿਲੋ ਦੁੱਧ ਆਪਾਂ 5 ਕਿਲੋ ਕਰਕੇ ਦੇਵਾਂਗੇ ਭਾਈ, ਆਪਾਂ ਘੱਟ ਹੀ ਦੇਸਾਂ ਕਿਲੋ।
ਲਓ ਬਾਈ ਜੀ, ਠੀਕ ਹੈ, ਠੀਕ ਹੈ ਜੀ।
ਖੋਲੋ।
ਲਓ ਬਾਈ ਜੀ, 6.5 ਮਹੀਨੇ ਦੀ ਚੈੱਕ ਪਾਸ ਤੇ 5 ਲੀਟਰ ਬਾਈ ਕਹਿੰਦਾ ਕਿ ਫੁੱਲ ਗਰੰਟੀ ਵਾਲਾ ਦੁੱਧ ਦੇਖੋ ਤਿਆਰ ਹੈ। ਤੇ ਦੋਵੇਂ ਟਾਈਮ ਬਾਈ?
ਦੋਵੇਂ ਟਾਈਮ ਭਾਈ, ਦੋਵੇਂ ਟਾਈਮ
ਠੀਕ ਹੈ, ਠੀਕ ਹੈ। ਲਓ ਬਾਈ, ਇਹ ਵੀ ਤਗੜੇ ਕੱਦ ਕਾਠ ਵਾਲੀ ਆ। ਤੇ ਬਾਕੀ ਲਾਗੇ ਤੋਂ ਦਿਖਾਉਂਦੇ ਆ ਵੀ ਆਹ ਚੀਜ਼ਾਂ ਜਿਹੜੀਆਂ ਦੁੱਧ ਕੱਢਦੀਆਂ ਵਾ।
ਭਾਈ। ਸਿਆਲ ਚ ਚੋਣ ਦਾ ਮਜ਼ਾ ਇਹਨਾਂ ਦਾ ਆਉਣਾ ਦੁੱਧ।
ਲੈ ਜਾਓ, ਇੱਧਰ ਲੈ ਜਾਓ।
ਜਿਹੜਾ ਵੀਰ ਭਰਾ ਵੀ ਸਾਂਭ ਲੂਗਾ ਤੇ ਚੰਗੇ ਰੁਪਈਏ ਡਬਲ ਕਰ ਦੂਗੀ ਇਹ ਵੀ। ਤੇ ਬਾਈ ਇਹਦਾ ਸੱਜਰ ਦਾ ਫਿਰ ਕਿੰਨਾ ਕੁ?
ਸੱਜਰ ਭਾਈ ਡੇਅਰੀ ਚ ਆਈ, ਤੁਹਾਨੂੰ ਪਤਾ ਡੇਅਰੀ ਚ ਕਿਹੜੀ 10 11 ਕਿਲੋ ਦੇ ਭਾਈ ਰੱਖ ਦਿੰਦੇ ਡੇਅਰੀ ਦੇ ਵਿੱਚ।
ਹਾਂਜੀ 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 ਹਾਂਜੀ।
ਡੇਅਰੀ 'ਚ ਤੁਹਾਨੂੰ ਪਤਾ ਮੱਝਾਂ ਵੱਡੀਆਂ ਹੁੰਦੀਆਂ ਡੇਅਰੀ ਦੇ ਵਿੱਚ। ਡੇਅਰੀ ਦੇ ਵਿੱਚ 10 12 ਕਿਲੋ ਦੀ ਤੁਹਾਨੂੰ ਪਤਾ ਪਸੰਦ ਨਹੀਂ ਕਰਦੇ ਹੁੰਦੇ ਜੀ।
ਨਹੀਂ ਕਰਦੇ, ਨਹੀਂ ਕਰਦੇ।
ਉੱਥੇ ਹੁੰਦੀ 17 18 ਕਿਲੋ ਤੋਂ ਘੱਟ ਮੱਝ ਨਹੀਂ ਹੁੰਦੀ, ਤੁਹਾਨੂੰ ਪਤਾ ਵਾ।
ਅੱਛਾ ਜੀ, ਇਹ ਤਾਂ ਗੱਲ ਹੈਗੀ ਆ।
ਹਾਂ ਇਹ ਕੋਲ ਭਾਈ 15 16 ਕਿਲੋ 17 ਦੁੱਧ ਚੋਇਆ ਲੀਟਰ ਵਾਲਾ।
ਠੀਕ ਹੈ, ਠੀਕ ਹੈ। ਲਓ ਜੀ, 15 16 ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ ਤੇ 6.5 ਮਹੀਨੇ ਚੈੱਕ ਪਾਸ ਤੇ ਬਾਕੀ ਵੀਰ ਭਰਾ ਸਿਆਣੇ ਹੀ ਆ।
ਹਾਂ ਹਾਂਜੀ ਆਪਣੀ ਭਾਈ ਤਿੰਨਾਂ ਦਾ ਗਰੰਟੀ ਫੁੱਲ, ਜਿਹੜਾ ਜਿੱਥੋਂ ਮਰਜ਼ੀ ਉਹ ਆਪਣੇ ਡਾਕਟਰ ਘਰ ਖੜ ਕੇ ਜੇ ਖਾਲੀਆਂ ਨਿਕਲ ਮੱਝਾਂ ਕਿਰਾਏ ਸਮੇਤ ਆਪਣੇ ਕੋਲ ਲਿਆਓ।
ਠੀਕ ਹੈ, ਠੀਕ ਹੈ ਜੀ।
ਦਿਨਾਂ ਦੋ 14 ਦਾ ਭੁਲੇਖਾ ਪੈ ਰਿਹਾ ਦੁੱਧ ਦੀ।
ਨਹੀਂ ਚਲੋ ਇੰਨਾ ਕੁ ਚੱਲ ਜਾਂਦਾ ਵਾ।
ਹਾਂ
ਤੇ ਬਾਕੀ ਇਹਦਾ ਮੁੱਲ ਬਾਈ ਫਿਰ?
ਇਹ ਵੀ ਭਾਈ 65 ਦੀ ਦਵਾਂਗੇ, ਹਾਂ ਨਾ ਹੀ।
ਅੱਛਾ ਜੀ।
ਮੁੱਲ ਦਾ 62 ਦੀ ਦੇ ਦਈਏ।
62 ਦੀ ਹੋਰ ਕਰ ਦਈਏ ਫਿਰ।
ਪੂਰੇ 60 ਦੀ ਭਾਈ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 60,000 ਦੀ।
ਹਾਂ, ਪਰ ਭਾਈ ਸਿਆਲ 'ਚ ਇਹਨੇ ਮਜ਼ੇ ਦੇਣੇ, ਕਿਆ ਇਹਨੇ ਬਾਤਾਂ ਦੁੱਧ ਦੀਆਂ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਸਾਰਾ ਸਿਆਲ ਮਜ਼ੇ ਦੇ ਕੇ ਨਾ ਤੇ ਗਰਮੀ 'ਚ ਫਿਰ 50,000 ਦੀ ਫੰਡ ਰਿਆ।
ਹਾਂਜੀ, ਇਹ ਤਾਂ ਗੱਲ ਹੈਗੀ ਆ।
ਹਾਂ, ਤੁਹਾਨੂੰ ਪਤਾ ਹੁਣ ਗਰਮੀ ਗੁਰਮੀ 'ਚ ਕੀ ਦੁੱਧ ਚੋਣਾ, ਦੁੱਧ ਚੋਣ ਦਾ ਤੇ ਮਜ਼ਾ ਵਾ ਸਿਆਲ 'ਚ ਹੀ।
ਸਿਆਲ 'ਚ ਗਰਮੀ ਤੇ ਇੱਕ ਮੱਛਰ ਮੱਖੀ ਇੱਕ ਤਰ੍ਹਾਂ ਪੱਠਾ ਲੱਗ ਜਾਂਦਾ।
ਤੇ ਸਾਰਾ ਸਿਆਲ ਇਹਨੂੰ ਚੋ ਕੇ ਤੇ 50,000 ਦੀ ਫਿਰ ਫੰਡ ਰਿਆ।
ਇਹ ਤਾਂ ਗੱਲ ਸਹੀ ਆ।
ਹਾਂਜੀ।
ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਿਲਕੁਲ ਨਾਰਮਲ ਰੇਟ ਤੇ ਆ। ਤੇ ਕਹਿਣਾ ਬਾਈ ਜੀ ਹੋਰ ਕੁਝ?
ਹੋਰ ਕੁਝ ਨਹੀਂ ਮੇਰਾ ਵੀਰ ਭਰਾ, ਗਰਮੀ ਆਉਂਦੀ ਆ, ਆਪਣੀਆਂ ਜਾ ਕੇ ਦੋ ਚੌਂ ਦਿਨਾਂ 'ਚ ਚੈੱਕ ਕਰਾਉਣ।
ਹਾਂਜੀ।
ਜਿਹੜਾ ਕਿਸੇ ਨੂੰ ਉਲਾਂਭਾ ਦੇਣਾ ਜਾਂ ਤੁਹਾਨੂੰ ਫੋਨ ਲਾ ਕੇ ਕਹਿਣਾ ਜਾਂ ਸਾਨੂੰ ਕਹਿਣਾ, ਉਹ ਮਾੜੀ ਗੱਲ ਆ।
ਅੱਛਾ ਜੀ।
ਠੀਕ ਆ, ਤੁਸੀਂ ਵੀਡੀਓ ਬਣਾਉਣ ਡੇ ਜੇ, ਤੁਸੀਂ ਵੀਡੀਓ ਬਣਾ ਕੇ ਚੱਲ ਜਾਣਾ, ਉਲਾਂਭਾ ਜਿਹੜਾ ਕਿਸੇ ਨੂੰ ਦੇਣਾ ਮਾੜੀ ਗੱਲ ਉਹ।
ਹਾਂਜੀ ਹਾਂਜੀ। ਹਾਂਜੀ। ਨਹੀਂ, ਇਹ ਤਾਂ ਗੱਲ ਸਹੀ ਕਿਉਂਕਿ ਅਸੀਂ ਹਾਂਜੀ।
ਬਾਕੀ ਆਪਣੀ ਚੈੱਕ ਕਰਾਉਣ, ਇਹ ਨਾ ਕਹਿਣਾ ਸੀ ਅੱਜ ਕਰਾਉਣੇ ਕੱਲ੍ਹ ਕਰਾਉਣੇ, ਆਪਣੀ ਪੰਜਾਂ ਦਿਨਾਂ ਤੱਕ ਗਰੰਟੀ, ਆਹ ਕਰਾਉਣ ਆਹ ਕਰਾਉਣ, ਜਿਹੜੀ ਮਰਜ਼ੀ ਆ ਕਰਾਉਣ। ਪੰਜਾਂ ਦਿਨਾਂ ਬਾਅਦ ਭਾਈ ਫਿਰ ਆਪਣੀ ਕੋਈ ਗਰੰਟੀ ਨਹੀਂ ਹੁੰਦੀ ਮੁੜ ਕੇ।
ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਸਿਆਣੀ ਗੱਲ ਆ, ਇਹ ਦੱਸਿਆ ਚੱਕਣਾ ਹੁੰਦਾ।
ਜਾ ਕੇ ਟੀਕੇ ਠੰਡੇ ਅਸੀਂ ਵੀ ਲਵਾਏ, ਉਹ ਕੋਈ ਜਾ ਕੇ ਟੀਕੇ ਠੰਡੇ ਲਵਾਵੇ ਇਹਨੂੰ ਕੋਈ ਵੀ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਥਣਾਂ ਦੀਆਂ ਗਰੰਟੀਆਂ ਫੁੱਲ ਇਹਨਾਂ ਦੀਆਂ।
ਅੱਛਾ ਜੀ।
ਇਹ ਨਹੀਂ ਤੋਕੜਾਂ ਗੱਭਣਾਂ ਦਾ ਬਾਕੀ ਥਣ ਦਾ ਭੂਰ ਮਾਰੂ, ਘੱਟ ਵੱਧ ਹੋਊਗਾ।
ਹਾਂਜੀ ਹਾਂਜੀ।
ਤੋਕੜ ਗੱਭਣਾਂ ਭਾਈ ਮਾਈ ਦਾ ਤਾਂ ਫਾਇਦਾ ਜੇ ਥਣ ਬਰਾਬਰ ਆ ਇਹਦੇ ਸਾਹਮਣੇ ਦਾ ਵੀ ਤਾਂ ਫਾਇਦਾ ਉਹਦਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ।
ਇਹ ਗੱਲ ਆ।
ਲਓ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।